ਤਖਤ ਸ੍ਰੀ ਦਮਦਮਾ ਸਾਹਿਬ ਦੇ jathedar ਗਿਆਨੀ ਹਰਪ੍ਰੀਤ ਸਿੰਘ ਨੇ ਕੇਂਦਰ ਉੱਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਅੱਜ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਸਿੱਖਾਂ ਉੱਤੇ ਦੇਸ਼ ਧਰੋਹ ਦੇ ਮੁਕੱਦਮੇ ਹੋ ਰਹੇ ਨੇ ਤੇ ਸਿੱਖ ਨਾ ਹੁੰਦੇ ਤਾਂ ਅਟਾਰੀ ਨਹੀਂ ਸਗੋਂ ਮੇਰਠ ਤੱਕ ਹੁੰਦੀ ਪਾਕਿਸਤਾਨ ਦੀ ਹੱਦ। ਤਾਂ ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਕਿ ਸਰਕਾਰਾਂ ਸਿੱਖਾਂ ਤੋਂ ਸਹਿਯੋਗ ਵੀ ਲੈਂਦੀਆਂ ਹਨ ਅਤੇ ਵੋਟ ਵੀ, ਪਰ ਜਦੋਂ ਸਿੱਖ ਆਪਣੀਆਂ ਮੰਗਾਂ ਮੰਗਦੇ ਹਨ ਤਾਂ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਬੇਅਦਬੀ ਦਾ ਵਿਰੋਧ ਕਰਨ ਵਾਲੇ ਸਿੱਖਾਂ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਗਿਆ। ਸਿੱਖਾਂ ਦੇ ਲੰਮੇ ਦਾੜ੍ਹੇ ਅਤੇ ਦਸਤਾਰ ਤੋਂ ਨਫ਼ਰਤ ਕਰਨ ਵਾਲਿਆਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਜੇਕਰ ਇਹ ਲੰਮੇ ਦਾੜ੍ਹੇ ਤੇ ਦਸਤਾਰਾਂ ਵਾਲੇ ਸਿੱਖ ਨਾ ਹੁੰਦੇ ਤਾਂ ਅਟਾਰੀ ਨਹੀਂ ਸਗੋਂ ਮੇਰਠ ਤੱਕ ਹੁੰਦੀ ਪਾਕਿਸਤਾਨ ਦੀ ਹੱਦ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਫਿਲਮਾਂ ਰਾਹੀਂ ਸਿੱਖਾਂ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਅਜਿਹੀਆਂ ਫਿਲਮਾਂ ਦੇ ਰਿਲੀਜ਼ ਹੋਣ ਨਾਲ ਦੇਸ਼ ਦਾ ਮਾਹੌਲ ਖਰਾਬ ਹੋ ਸਕਦਾ ਹੈ, ਜਿਸ ਨਾਲ ਸਮਾਜ ਦੇ ਵਿੱਚ ਗਲਤ ਸੰਦੇਸ਼ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਫਿਲਮ ਐਮਰਜੈਂਸੀ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਇਸ ਰਾਹੀਂ ਸਮਾਜ ਦਾ ਸ਼ਾਂਤਮਈ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ।
ਇਹ ਪੱਗ ਦੀ ਬਦੌਲਤ ਹੈ, ਇਹ ਦਸਤਾਰ ਦੀ ਬਦੌਲਤ ਹੈ, ਇਹ ਦਾੜ੍ਹੇ ਦੀ ਬਦੌਲਤ ਹੈ। ਸਾਹਿਬ, ਮੈਂ ਅੱਜ ਦੇ ਇਸ ਇਕੱਠ ਦੇ ਵਿੱਚ ਆਪ ਜੀ ਨੂੰ ਇਹੋ ਕਹਿਣਾ ਚਾਹੁੰਦਾ, ਪਹਿਲਾਂ ਵੀ ਕਿਹਾ ਗਿਆ ਹੈ ਕਿ ਸਿੱਖ ਵੋਟਾਂ ਦਾ ਔਰ ਸਿੱਖ ਨੋਟਾਂ ਦਾ ਸਿਆਸੀ ਲੋਕ ਇਸਤੇਮਾਲ ਜ਼ਰੂਰ ਕਰਦੇ ਨੇ, ਪਰ ਜਦੋਂ ਸਿੱਖਾਂ ਦੇ ਵਾਜਬ ਹੱਕੀ ਮੰਗਾਂ ਦੀ ਗੱਲ ਆਉਂਦੀ ਹੈ ਤੇ ਇਹ ਲੋਕ ਜਿਹੜੇ ਨੇ ਆਪਣਾ ਪਾਸਾ ਮਰੋੜ ਲੈਂਦੇ ਨੇ। ਸਿੱਖਾਂ ਦੇ ਨਾਲ ਜਗ੍ਹਾ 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 ਜਿਹੜਾ ਹੈ ਉਹ ਧੱਕਾ ਹੁੰਦਾ ਹੈ। ਔਰ ਦੇਖੋ ਕਿੱਡੀ ਸਿਤਮਗਿਰੀ ਕਿ ਚਾਰ ਪੰਜ ਸਾਲ ਪਹਿਲਾਂ ਸਰਸੇ ਦੇ ਵਿੱਚ ਇੱਕ ਬੀਬੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਔਰ ਉਸ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਅੰਦਰ ਰੋਸ ਉਮੜਿਆ, ਇਕੱਠ ਹੋਇਆ, ਐਸਪੀ ਦਾ ਦਫ਼ਤਰ ਘੇਰਿਆ ਔਰ ਉਸ ਬੀਬੀ ਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਗਈ ਤੇ ਜਿਹੜੇ ਸਿੱਖਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਉਹਨਾਂ ਤੇ ਪੰਜ ਚਾਰ ਸਾਲ ਪਹਿਲਾਂ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ। ਫਿਰ ਸਾਨੂੰ ਆਪਣੇ ਗੁਰਧਾਮਾਂ ਦੇ ਨਾਲੋਂ, ਆਪਣੇ ਤਖਤਾਂ ਦੇ ਨਾਲੋਂ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਤੋੜਨ ਵਾਸਤੇ ਇਹ ਸਰਕਾਰਾਂ ਜਿਹੜੀਆਂ ਨੇ ਬਖੂਬੀ ਯਤਨ ਕਰਦੀਆਂ। ਔਰ ਸਭ ਤੋਂ ਵੱਡਾ ਯਤਨ ਕਿਹੜਾ ਹੋ ਰਿਹਾ ਹੈ? ਸਾਨੂੰ ਆਪਣੀ ਮਰਿਆਦਾ ਤੋਂ, ਸਾਨੂੰ ਆਪਣੀਆਂ ਪਰੰਪਰਾਵਾਂ ਤੋਂ, ਸਾਨੂੰ ਆਪਣੀ ਗੁਰਬਾਣੀ ਤੋਂ, ਸਾਨੂੰ ਆਪਣੇ ਗੁਰਧਾਮਾਂ ਤੋਂ ਤੋੜਨ ਦਾ ਸਭ ਤੋਂ ਵੱਡਾ ਯਤਨ ਹੋ ਰਿਹਾ ਸਾਡੇ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ। ਇਹ ਸਰਕਾਰੀ ਦਖਲ ਅੰਦਾਜ਼ੀ ਐਵੇਂ ਨਹੀਂ ਹੋ ਰਹੀ ਸਾਧ ਸੰਗਤ ਜੀ, ਇਹ ਕਿਸੇ ਖਾਸ ਮਕਸਦ ਲਈ ਹੋ ਰਹੀ ਹੈ ਔਰ ਉਹ ਮਕਸਦ ਕੇਵਲ ਤੇ ਕੇਵਲ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਸਾਨੂੰ ਦੂਰ ਕਰਨਾ ਹੈ। ਅੱਜ ਜਗ੍ਹਾ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਬੇਅਦਬੀਆਂ ਹੋ ਰਹੀਆਂ ਔਰ ਮੰਗ ਕਰ ਰਹੇ ਹਾਂ ਸਿੱਖ ਕਿ ਇਸ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਇੱਥੋਂ ਵੀ ਸਰਦਾਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਸਖਤ ਕਾਨੂੰਨ ਬਣਾਇਆ ਜਾਏ, ਲੇਕਿਨ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਿਉਂ?
ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਘਿਨਾਉਣੀਆਂ ਜਿਹੜੀਆਂ ਨੇ ਚਾਲਾਂ, ਉਹ ਏਜੰਸੀਆਂ ਵੱਲੋਂ ਕੀਤੀਆਂ ਜਾ ਰਹੀਆਂ। ਪਰ ਇੱਕ ਗੱਲ ਚੇਤੇ ਰੱਖਿਓ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਗੁਰਦੁਆਰਿਆਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੰਗਤ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੇਵਾ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਨਾਮ ਬਾਣੀ ਨਾਲ ਜੁੜਿਆ ਹੈ, ਦੁਨੀਆ ਦੇ ਉੱਤੋਂ ਸਿੱਖਾਂ ਨੂੰ ਕੋਈ ਵੀ ਤਾਕਤ ਜਿਹੜੀ ਆ ਉਹ ਖਤਮ ਨਹੀਂ ਕਰ ਸਕਦੀ।